ਇਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਹੋਏ ਸਾਡੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਮਹਿੰਦਰਪਾਲ ਸਿੰਘ ਜੀ, ਅਸੀਂ ਉਹਨਾਂ ਨੂੰ ਸਾਡੀ ਸਮੁੱਚੀ ਟੀਮ ਵੱਲੋਂ ਜੀ ਆਇਆਂ ਨੂੰ ਆਖਦੇ ਹੈਗੇ। ਉਹਨਾਂ ਦੇ ਨਾਲ ਸਾਡੇ ਸੀ ਐਚ ਟੀ ਸਤਨਾਮ ਸਿੰਘ ਜੀ, ਜ਼ਿਲ੍ਹਾ ਕੋਆਰਡੀਨੇਟਰ ਜਤਿੰਦਰ ਸ਼ਰਮਾ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਇਸ ਸਕੂਲ ਦੇ ਹੈੱਡ ਮੈਡਮ ਗਗਨਦੀਪ ਕੌਰ ਕਟਾਰੀਆ ਜੀ, ਸਕੂਲ ਮੈਨੇਜਮੈਂਟ ਕਮੇਟੀ ਅਤੇ ਪਿਆਰੇ ਬੱਚਿਓ, ਆਪਾਂ ਸਾਇੰਸ ਦੇ ਵਿੱਚ ਪੜ੍ਹਦੇ ਹਾਂ ਵੀ ਵੱਖ-ਵੱਖ ਜਿਹੜੀਆਂ ਬਿਮਾਰੀਆਂ ਹੈਗੀਆਂ, ਉਹਨਾਂ ਬਾਰੇ ਆਪਾਂ ਸਾਰੇ ਪੜ੍ਹਦੇ ਰਹਿੰਦੇ ਹਾਂ, ਪਰ ਉਹਨਾਂ ਦੇ ਵਿੱਚੋਂ ਇੱਕ ਬਿਮਾਰੀ ਆ ਖੂਨ ਦੀ ਕਮੀ। ਇਹ ਖੂਨ ਦੀ ਕਮੀ ਕਿਉਂ ਹੁੰਦੀ ਹੈਗੀ ਜਾਂ ਇਹਦੇ ਕੀ ਕਾਰਨ ਹੈਗੇ, ਤੇ ਆਪਾਂ ਇਹਦੇ ਬਾਰੇ ਅਣਗਹਿਲੀ ਵੀ ਕਰਦੇ ਹੈਗੇ, ਬਹੁਤਾ ਆਪਾਂ ਧਿਆਨ ਵੀ ਨਹੀਂ ਦਿੰਦੇ। ਪਰ ਅੱਜ ਆਪਣਾ ਜਿਹੜਾ ਇੱਥੇ ਇਕੱਠੇ ਹੋਣ ਦਾ ਮਕਸਦ ਆ, ਉਹ ਖੂਨ ਦੀ ਕਮੀ ਬਾਰੇ ਹੀ ਚਰਚਾ ਕਰਨੀ ਆ, ਕਿਉਂਕਿ ਖੂਨ ਦੀ ਕਮੀ ਦੇ ਨਾਲ ਜਿੱਥੇ ਹੋਰ ਕਈ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਆ, ਉੱਥੇ ਹੀ ਸਾਡੀ ਪੜ੍ਹਾਈ ਤੇ ਵੀ ਇਹਦਾ ਅਸਰ ਪੈਂਦਾ ਗਾ, ਜਿਹੜੀ ਇਕਾਗਰਤਾ ਉਹ ਭੰਗ ਹੁੰਦੀ ਆ। ਪੂਰੀ ਦੁਨੀਆ ਦੇ ਵਿੱਚ ਦੋ ਬਿਲੀਅਨ ਲੋਕ ਇਸ ਬਿਮਾਰੀ ਦੇ ਸ਼ਿਕਾਰ ਹੈਗੇ। ਜਿਹੜੀ ਆਪਣੀ ਦੋ ਹਜ਼ਾਰ ਤੇਈ ਦੀ ਇੱਕ ਰਿਪੋਰਟ ਆ, ਉਹਦੇ ਮੁਤਾਬਕ ਇਹ ਅੰਕੜੇ ਦੱਸ ਰਹੇ ਹੈਗੇ। ਤੇ ਜੇ ਆਪਾਂ ਪੂਰੀ ਦੁਨੀਆ ਦੇ ਵਿੱਚ ਗੱਲ ਕਰੀਏ ਬੱਚਿਆਂ ਦੀ, ਤੇ ਚਾਲੀ ਪਰਸੈਂਟ ਬੱਚੇ ਜਿਹੜੀ ਇਸ ਬਿਮਾਰੀ ਤੋਂ ਪ੍ਰਭਾਵਿਤ ਹੈਗੇ। ਤੀਹ ਪਰਸੈਂਟ ਜਿਹੜੀਆਂ ਲੇਡੀਜ਼ ਗਰਭਵਤੀ ਹੈਗੀਆਂ, ਉਹ ਵੀ ਖੂਨ ਦੀ ਕਮੀ ਤੋਂ ਪ੍ਰਭਾਵਿਤ ਹੈਗੇ। ਤਾਂ ਇਹਨਾਂ ਅੰਕੜਿਆਂ ਨੂੰ ਦੇਖਦੇ ਹੋਏ ਆਪਾਂ ਨੂੰ ਜਿਹੜਾ ਇਹ ਵਿਸ਼ਾ ਗਾ ਖੂਨ ਦੀ ਕਮੀ ਵਾਲਾ, ਇਹਨੂੰ ਆਪਾਂ ਨੂੰ ਗੰਭੀਰਤਾ ਦੇ ਨਾਲ ਜਿਹੜੀ ਲੋ ਲੈਣ ਦੀ ਲੋੜ ਆ ਆਪਾਂ ਨੂੰ। ਤੇ ਸਾਡੇ ਵੱਲੋਂ ਪੁਰਜੋਰ ਇਹ ਕੋਸ਼ਿਸ਼ ਰਹੇਗੀ ਵੀ ਆਪਾਂ ਇਹ ਜਿਹੜੀ ਸਮੱਸਿਆ ਗੀ, ਇਹਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਇਹਦਾ ਇਲਾਜ ਕਰੀਏ। ਆਪਾਂ ਖੂਨ ਦਾ ਚੈੱਕਅਪ ਕਰਾਂਗੇ ਹੀਮੋਗਲੋਬਿਨ ਦਾ। ਜਿਸ ਵੀ ਬੱਚੇ ਦਾ ਹੀਮੋਗਲੋਬਿਨ ਘੱਟ ਪਾਇਆ ਜਾਂਦਾ ਹੈਗਾ, ਅਸੀਂ ਸੁਖ ਸੇਵਾ ਸੁਸਾਇਟੀ ਦੇ ਸਹਿਯੋਗ ਦੇ ਨਾਲ ਉਹ ਬੱਚੇ ਦਾ ਪ੍ਰੋਪਰ ਫਾਲੋ ਅਪ ਕਰਾਂਗੇ। ਉਹਨੂੰ ਜੋ ਵੀ ਡਾਈਟ ਦੇਣੀ ਆ, ਉਹਦੇ ਬਾਰੇ ਕਾਉਂਸਲਿੰਗ ਕੀਤੀ ਜਾਊਗੀ। ਤਾਂ ਸਾਡੀ ਟੀਮ ਦੀ ਪੂਰੀ ਕੋਸ਼ਿਸ਼ ਰਹੂਗੀ। ਧੰਨਵਾਦ ਕਰਦੇ ਹਾਂ ਅਸੀਂ ਸਰਕਾਰੀ ਹਾਈ ਸਮਾਰਟ ਸਕੂਲ ਪੂਹਲੀ ਦੇ ਹੈੱਡ ਮੈਡਮ ਗਗਨਦੀਪ ਜੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਆਪਣਾ ਅੱਜ ਪਹਿਲਾ ਜਿਹੜਾ ਹੀਮੋਗਲੋਬਿਨ ਚੈੱਕਅਪ ਦਾ ਕੈਂਪ ਆ, ਇੱਥੋਂ ਸ਼ੁਰੂ ਕਰਨ ਜਾ ਰਹੇ ਹਾਂ। ਅਸੀਂ ਪਹਿਲੇ ਗੇੜ ਦੇ ਵਿੱਚ ਇੱਕ ਹਜ਼ਾਰ ਸਰ ਇੱਕ ਹਜ਼ਾਰ ਲੜਕੀ ਦਾ ਅਸੀਂ ਜਿਹੜਾ ਹੈਗਾ ਹੀਮੋਗਲੋਬਿਨ ਚੈੱਕਅਪ ਕਰਾਂਗੇ ਪਹਿਲੇ ਗੇੜ ਦੇ ਵਿੱਚ, ਯਾਨੀ ਕਿ ਇਸ ਸਾਲ ਦੇ ਦੌਰਾਨ। ਤੇ ਉਹਨਾਂ ਦਾ ਚੈੱਕਅਪ ਕਰਨ ਤੋਂ ਬਾਅਦ ਜਿਹੜੀ ਵੀ ਕੋਈ ਕਮੀ ਪਾਈ ਗਈ, ਉਹ ਉਸ ਬੱਚੀ ਦਾ ਪ੍ਰੋਪਰ ਫਾਲੋ ਅਪ ਕਰਕੇ ਉਹਨਾਂ ਦੀ ਕਾਉਂਸਲਿੰਗ ਵੀ ਕੀਤੀ ਜਾਊਗੀ। ਤਾਂ ਇਸ ਕਾਰਜ ਲਈ ਮੈਂ ਮੇਰੇ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਉਹਦੇ ਆਸ਼ੀਰਵਾਦ ਨਾਲ ਹੀ ਅਸੀਂ ਇਹ ਕਾਰਜ ਆਰੰਭ ਕਰ ਰਹੇ ਹਾਂ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਕੋਟਨ ਕੋਟਨ ਧੰਨਵਾਦ ਮੇਰੇ ਗੁਰੂ ਰਾਮਦਾਸ ਜੀ ਮਹਾਰਾਜ ਦਾ, ਤੇ ਨਾਲ ਹੀ ਇਸ ਕਾਰਜ ਲਈ ਸਾਨੂੰ ਆਸ਼ੀਰਵਾਦ ਦੇਣ ਲਈ ਆਏ ਹੋਏ ਸਾਡੇ ਜ਼ਿਲ੍ਹੇ ਦੇ ਮਾਣ, ਸਿੱਖਿਆ ਵਿਭਾਗ ਦੇ ਮਾਣ ਸਰਦਾਰ ਮਹਿੰਦਰਪਾਲ ਸਿੰਘ ਜੀ, ਉਪ ਜ਼ਿਲ੍ਹਾ ਸਿੱਖਿਆ ਅਫਸਰ, ਮੈਂ ਉਹਨਾਂ ਦੇ ਆਸ਼ੀਰਵਾਦ ਨਾਲ ਜਾਂ ਉਹਨਾਂ ਦੇ ਹੱਥਾਂ ਦੇ ਨਾਲ ਅੱਜ ਅਸੀਂ ਇਹ ਕਾਰਜ ਸੁਖ ਸੇਵਾ ਸੁਸਾਇਟੀ ਪੰਜਾਬ ਅਤੇ ਗੁਰੂ ਨਾਨਕ ਬਲੱਡ ਬੈਂਕ ਬਠਿੰਡਾ ਦੇ ਸਹਿਯੋਗ ਦੇ ਨਾਲ ਤੁਹਾਡੇ ਇਸ ਨਗਰ ਤੋਂ ਆਰੰਭ ਕਰਨੀ ਚਾਹੁੰਦੇ ਹੈਗੇ ਤੇ ਸਰ ਤੋਂ ਆਗਿਆ ਲੈਣੀ ਚਾਹੁੰਦੇ ਆ ਵੀ ਅਸੀਂ ਜਿਹੜਾ ਇਹ ਕਾਰਜ ਆ, ਇਹ ਨਿਰਵਿਘਨ ਇਸੇ ਤਰ੍ਹਾਂ ਹੀ ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਚੱਲੇ।
ਅ, ਸਰਕਾਰੀ ਹਾਈ ਸਕੂਲ ਪੂਹਲੀ ਤੇ ਸਰਕਾਰੀ ਪ੍ਰਾਇਮਰੀ ਸਕੂਲ ਪੂਹਲੀ ਦੇ ਇਸ ਵਿਹੜੇ ਦੇ ਵਿੱਚ ਸੁਖ ਸੇਵਾ ਸੁਸਾਇਟੀ ਵੱਲੋਂ ਸੁਖਪਾਲ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਨੇਕ ਕਾਰਜ ਸ਼ੁਰੂ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਇਸ ਸਾਲ ਦੇ ਵਿੱਚ ਇੱਕ ਹਜ਼ਾਰ ਲੜਕੀਆਂ ਦਾ ਖੂਨ ਟੈਸਟ ਕੀਤਾ ਜਾਵੇਗਾ। ਐਕਚੁਅਲੀ ਜਿਵੇਂ ਸੁਖਪਾਲ ਜੀ ਨੇ ਦੱਸਿਆ ਹੈਗਾ, ਸਾਡੀ ਅ, ਇਸ ਬਲੱਡ ਦੀ ਜਾਂ ਖੂਨ ਦੀ ਜੋ ਗੱਲ ਹੁੰਦੀ ਹੈਗੀ ਹੈ, ਅਸੀਂ ਕਹਿ ਦਿੰਦੇ ਆ ਵੀ ਖੂਨ ਦੀ ਕਮੀ। ਖੂਨ ਦੀ ਕਮੀ ਇਸ ਤਰ੍ਹਾਂ ਨਹੀਂ ਹੁੰਦਾ ਵੀ ਖੂਨ ਦੀ ਜਿਹੜੀ ਹੈਗੀ ਆ ਉਹ ਮਾਤਰਾ ਘਟ ਜਾਂਦੀ ਹੈ। ਖੂਨ ਦੇ ਵਿੱਚ ਸਾਡੇ ਇੱਕ ਚੀਜ਼ ਹੁੰਦੀ ਹੈ ਜਿਹਨੂੰ ਹੀਮੋਗਲੋਬਿਨ ਕਹਿੰਦੇ ਆ। ਉਹ ਹੀਮੋਗਲੋਬਿਨ ਦੀ ਕਮੀ ਨੂੰ ਹੀ ਖੂਨ ਦੀ ਕਮੀ ਕਹਿੰਦੇ ਆ। ਕਹਿ ਦਿੰਦੇ ਆ ਨਾ ਵੀ ਜਦੋਂ ਅਸੀਂ ਖੂਨ ਘੱਟ ਹੈ ਤਾਂ ਉਹ ਕਹਿੰਦੇ ਕਿੰਨਾ, ਕੋਈ ਕਹਿ ਦਿੰਦਾ ਵੀ ਸੱਤ ਗ੍ਰਾਮ ਰਹਿ ਗਿਆ ਜਾਂ ਅੱਠ ਗ੍ਰਾਮ ਰਹਿ ਗਿਆ, ਨੌਂ ਗ੍ਰਾਮ ਰਹਿ ਗਿਆ। ਆਪਣੇ ਕੋਲ ਗਿਆਰਾਂ ਤੋਂ ਚੌਦਾਂ ਗ੍ਰਾਮ ਜਿਹੜਾ ਹੈਗਾ ਨਾਰਮਲ ਹੋ ਜਾਂਦਾ ਹੈ।
ਉਹ ਹੀਮੋਗਲੋਬਿਨ ਸਾਡੇ ਜਿਵੇਂ ਖੂਨ ਦੌੜਦਾ, ਉਹਦੇ ਵਿੱਚ ਉਹ ਦੌੜਦਾ ਹੈਗਾ, ਜਿਹਦੇ ਕਰਕੇ ਸਾਡਾ ਰੰਗ ਵੀ ਲਾਲ ਹੁੰਦਾ ਹੈਗਾ, ਖੂਨ ਦਾ ਰੰਗ। ਉਹਦਾ ਕੰਮ ਹੀ ਇਹ ਹੈ ਵੀ ਸਾਡੀ ਅਸੀਂ ਜਦੋਂ ਸਾਹ ਲੈਂਦੇ ਆ, ਉਹ ਸਾਹ ਲੈਣ ਲੱਗੇ ਸਾਡੇ ਫੇਫੜਿਆਂ ਦੇ ਵਿੱਚ ਜਦੋਂ ਆਕਸੀਜਨ ਜਾਂਦੀ ਹੈ, ਉਸ ਆਕਸੀਜਨ ਨੂੰ ਸਾਡੇ ਸਰੀਰ ਦੇ ਹਰੇਕ ਸੈੱਲ ਦੇ ਵਿੱਚ ਪਹੁੰਚਾਉਂਦਾ ਉਹ ਹੀਮੋਗਲੋਬਿਨ। ਤਾਂ ਜਦੋਂ ਉਹ ਖੂਨ ਦੀ ਕਮੀ ਆ ਜਾਂਦੀ ਹੈ, ਯਾਨੀ ਕਿ ਉਸ ਹੀਮੋਗਲੋਬਿਨ ਘਟ ਜਾਂਦਾ ਹੈ, ਤਾਂ ਫਿਰ ਉਹ ਸਾਡੇ ਪੂਰੇ ਸਰੀਰ ਦੇ ਵਿੱਚ ਕੱਲੇ-ਕੱਲੇ ਸੈੱਲ ਤੱਕ ਆਕਸੀਜਨ ਉਨੀ ਨਹੀਂ ਪਹੁੰਚਦੀ, ਜਿਹਦੇ ਨਾਲ ਸਾਨੂੰ ਕਮਜ਼ੋਰੀ ਆਉਂਦੀ ਹੈ। ਇਸ ਕਰਕੇ ਅਸੀਂ ਕਹਿ ਦਿੰਦੇ ਹਾਂ ਵੀ ਜਦੋਂ ਖੂਨ ਦੀ ਕਮੀ ਹੋ ਗਈ ਤਾਂ ਤੁਰਿਆ ਨਹੀਂ ਜਾਂਦਾ, ਜਲਦੀ ਥੱਕ ਜਾਂਦੇ ਆ। ਉਹਦਾ ਕਾਰਨ ਹੀ ਇਹ ਹੁੰਦਾ ਹੈਗਾ ਵੀ ਸਾਡੇ ਸਾਰੇ ਸਰੀਰ ਦੇ ਵਿੱਚ ਅਸੀਂ ਸਾਹ ਤਾਂ ਲੈਂਦੇ ਹਾਂ, ਪਰ ਉਹ ਸਾਹ ਸਾਡੇ ਫੇਫੜਿਆਂ ਤੱਕ ਹੀ ਰਹਿ ਜਾਂਦਾ ਆਕਸੀਜਨ, ਉਹ ਸਾਡੇ ਪੂਰੇ ਸਰੀਰ ਦੇ ਵਿੱਚ ਆਕਸੀਜਨ ਨਹੀਂ ਪਹੁੰਚਦੀ ਤੇ ਜਲਦੀ ਥਕਾਵਟ ਹੋਣ ਲੱਗ ਜਾਂਦੀ। ਇਹ ਕੁਦਰਤੀ ਤੌਰ ਤੇ ਸਾਡੇ ਸਰੀਰ ਦੇ ਵਿੱਚ ਬਣਦਾ ਰਹਿੰਦਾ ਹੈ। ਹੀਮੋਗਲੋਬਿਨ ਦੇ ਵਿੱਚ ਵੀ ਅੱਗੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਇਸ ਕਰਕੇ ਸਾਨੂੰ ਉਹਦੇ ਵਿੱਚ ਇੱਕ ਲੋਹਾ ਵੀ ਇੱਕ ਤੱਤ ਹੁੰਦਾ ਹੈਗਾ। ਜਿਹਨੂੰ ਖੂਨ ਦੀ ਕਮੀ ਹੁੰਦੀ ਹੈ ਤੇ ਆਮ ਤੌਰ ਤੇ ਡਾਕਟਰ ਕਹਿ ਦਿੰਦੇ ਵੀ ਪੱਤੇਦਾਰ ਹਰੀਆਂ ਪੱਤੇਦਾਰ ਸਬਜ਼ੀਆਂ ਖਾਇਆ ਕਰ, ਖਾਸ ਤੌਰ ਤੇ ਪਾਲਕ ਵਗੈਰਾ ਜਾਂ ਇਸ ਤਰ੍ਹਾਂ ਦੀਆਂ, ਕਿਉਂਕਿ ਉਹਦੇ ਵਿੱਚ ਲੋਹਾ ਜ਼ਿਆਦਾ ਹੁੰਦਾ ਹੈ। ਤਾਂ ਸਾਡੇ ਉਹ ਖੂਨ ਦੀ ਕਮੀ ਯਾਨੀ ਕਿ ਹੀਮੋਗਲੋਬਿਨ ਪੂਰਾ ਹੋ ਜਾਂਦਾ ਹੈ। ਜੇ ਬਹੁਤ ਜ਼ਿਆਦਾ ਜਿਹੜਾ ਹੈਗਾ ਹੀਮੋਗਲੋਬਿਨ ਘਟ ਜੇ ਤਾਂ ਡਾਕਟਰ ਇੰਜੈਕਸ਼ਨ ਲਵਾਉਂਦੇ ਹੈਗੇ ਆ ਵੀ ਟੀਕੇ ਲਾ ਲਓ ਤੁਸੀਂ। ਕੁਛ ਕੁ ਉਹਨਾਂ ਦੇ ਹੁੰਦੇ ਟੀਕੇ ਜਿਹੜੇ ਕਿ ਹਫ਼ਤੇ ਬਾਅਦ ਇੱਕ ਟੀਕਾ, ਕਈਆਂ ਨੇ ਕਿ ਮਹੀਨੇ ਬਾਅਦ ਲਾਉਂਦੇ ਹੈਗੇ ਆ, ਪੰਜ ਛੇ ਟੀਕੇ ਲਵਾ ਲਓ। ਉਹ ਆਰਜੀ ਤੌਰ ਤੇ ਖੂਨ ਜਿਹੜਾ ਹੈਗਾ ਉਹ ਹੀਮੋਗਲੋਬਿਨ ਪੂਰਾ ਹੁੰਦਾ ਹੈਗਾ। ਪਰ ਕੁਦਰਤੀ ਤੌਰ ਤੇ ਸਾਡਾ ਖੂਨ ਦੀ ਜਿਹੜੀ ਕਮੀ ਹੈ ਉਹ ਦੂਰ ਉਦੋਂ ਹੀ ਹੋਊਗੀ ਜਦੋਂ ਅਸੀਂ ਪ੍ਰੋਪਰ ਡਾਈਟ ਲਵਾਂਗੇ, ਸਹੀ ਖਾਣਾ ਖਾਵਾਂਗੇ। ਲੜਕੀਆਂ ਜਲਦੀ ਇਹਦੇ ਨਾਲ ਪ੍ਰਭਾਵਿਤ ਹੁੰਦੀਆਂ ਹੈਗੀਆਂ। ਇਹ ਵਿਸ਼ਾ ਬੜਾ ਲੰਮਾ ਹੈਗਾ। ਆਮ ਤੌਰ ਤੇ ਜਦੋਂ ਲੜਕੀਆਂ ਘਰ ਦਾ ਕੰਮ ਵੀ ਕਰਦੀਆਂ ਹੈਗੀਆਂ ਤਾਂ ਪਤਾ ਨਹੀਂ ਲੱਗਦਾ ਹੈਗਾ, ਉਹ ਉਹ ਸੋਚਦੀਆਂ ਵੀ ਕੰਮ ਕਰਦੇ ਥਕਾਵਟ ਹੋ ਜਾਂਦੀ ਹੈਗੀ। ਤਾਂ ਖੂਨ ਦੀ ਕਮੀ ਨਾਲ ਲਾਲੀ ਵੀ ਚਲੀ ਜਾਂਦੀ ਹੈ ਮੂੰਹ ਤੋਂ, ਕਿਉਂਕਿ ਸਾਡੇ ਖੂਨ ਦੇ ਕਰਕੇ ਹੀ ਜਿਹੜਾ ਹੈਗਾ ਲਾਲ ਰੰਗ ਹੁੰਦਾ ਹੈਗਾ। ਤਾਂ ਉਹ ਚੀਜ਼ ਨੂੰ ਪਹਿਲਾਂ ਹੀ ਪਤਾ ਲਾ ਕੇ ਜਦੋਂ ਚੈਕਿੰਗ ਹੋਊਗੀ, ਟੈਸਟ ਕਰਨਗੇ, ਕੁਛ ਨਹੀਂ ਕਰਨਾ ਇਹਨਾਂ ਨੇ, ਉਂਗਲ ਤੋਂ ਥੋੜਾ ਜਿਹਾ ਬਲੱਡ ਲੈਣਾ, ਉਹ ਇਹਨਾਂ ਕੋਲੇ ਪੂਰੇ ਇੰਸਟਰੂਮੈਂਟ ਹੈਗਾ, ਉਹਦੇ ਚ ਪਾ ਕੇ ਦੱਸ ਦੇਣਗੇ ਤੁਹਾਨੂੰ ਵੀ ਤੁਹਾਡੇ ਇੰਨਾ ਹੀਮੋਗਲੋਬਿਨ, ਇੰਨੇ ਗ੍ਰਾਮ ਖੂਨ ਹੈਗਾ, ਉਹ ਪਰਚੀ ਤੇ ਲਿਖਿਆ ਜਾਊ। ਜਿਹਦਾ ਘੱਟ ਹੋਊਗਾ ਉਹਨੂੰ ਉਹਦੀ ਕਾਉਂਸਲਿੰਗ ਕਰਕੇ ਉਹਨੂੰ ਦੱਸ ਦੇਣਗੇ ਵੀ ਤੁਸੀਂ ਆਹ ਚੀਜ਼ ਖਾਇਆ ਕਰੋ, ਜੇ ਜ਼ਿਆਦਾ ਘੱਟ ਹੈ ਤਾਂ ਉਹਨੂੰ ਉਹ ਗੋਲੀਆਂ ਵੀ ਲੈ ਸਕਦੇ ਹੈਗੇ ਆ, ਨਹੀਂ ਤਾਂ ਫਿਰ ਉਹ ਸਾਡੀ ਜਿਹੜੀ ਸੰਤੁਲਿਤ ਖੁਰਾਕ ਹੁੰਦੀ ਆ, ਖਾਸ ਮਾਤਰਾ ਦੇ ਵਿੱਚ ਅਸੀਂ ਜਿਹੜਾ ਹੈਗਾ ਉਹੋ ਜਿਹੀਆਂ ਸਬਜ਼ੀਆਂ ਜਾਂ ਉਹੋ ਜਿਹਾ ਫਲ, ਉਹੋ ਜਿਹੀਆਂ ਚੀਜ਼ਾਂ ਅਸੀਂ ਖਾਣੀਆਂ ਹੁੰਦੀਆਂ। ਤੇ ਬੜਾ ਨੇਕ ਉਪਰਾਲਾ ਹੈਗਾ। ਪੂਰੇ ਸਾਡੇ ਸਕੂਲ ਦੇ ਵਿੱਚ ਇੱਕ ਹਜ਼ਾਰ ਲੜਕੀਆਂ ਜਿਹੜੀਆਂ ਸਾਡੇ ਜ਼ਿਲ੍ਹੇ ਬਠਿੰਡੇ ਦੇ ਵਿੱਚ ਆ, ਉਹਨਾਂ ਦਾ ਟੈਸਟ ਕਰਨਾ। ਤੇ ਬਾਕੀ ਮੈਂ ਤਾਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ ਵੀ ਸਾਰਾ ਸਟਾਫ ਜਿਹੜਾ ਹੈਗਾ, ਇਨਕਲੂਡਿੰਗ ਜਿਹੜਾ ਐਸਐਮਸੀ ਮੈਂਬਰਸ ਹੈਗੇ ਆ, ਉਹਨਾਂ ਦਾ ਵੀ ਇਹ ਟੈਸਟ ਕੀਤਾ ਜਾਵੇ।
ਰੇਡੀਓ ਐਲੀਮੈਂਟਰੀ ਬਠਿੰਡਾ, ਉਹਨਾਂ ਦੇ ਨਾਲ ਜਤਿੰਦਰ ਸ਼ਰਮਾ ਜੀ, ਜ਼ਿਲ੍ਹਾ ਕੋਆਰਡੀਨੇਟਰ ਸੀ ਐਚ ਟੀ ਸਰਦਾਰ ਸਤਨਾਮ ਸਿੰਘ ਜੀ ਤੇ ਸਾਡੇ ਸਕੂਲ ਵਿੱਚ ਇਸ ਕੈਂਪ ਦੀ ਸ਼ੁਰੂਆਤ ਕਰਨ ਵਾਲੇ ਸਾਡੇ ਬਹੁਤ ਹੀ ਅਜ਼ੀਜ਼ ਸਰਦਾਰ ਸੁਖਪਾਲ ਸਿੰਘ ਜੀ, ਕਮੇਟੀ ਮੈਂਬਰਸ, ਚੇਅਰਮੈਨ ਤੇ ਆਏ ਹੋਏ ਮਹਿਮਾਨ, ਸਭ ਤੋਂ ਪਹਿਲਾਂ ਤਾਂ ਸਰ ਤੁਹਾਡਾ ਅਸੀਂ ਬਹੁਤ ਬਹੁਤ welcome ਕਰਦੇ ਹਾਂ। ਤੇ ਨਾਲ ਦੀ ਨਾਲ ਹੀ ਮੈਂ ਸਰਦਾਰ ਸੁਖਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਦੀਆਂ ਕੁੜੀਆਂ ਤੋਂ ਇਹ ਸ਼ੁਰੂਆਤ ਕਰ ਰਹੇ ਹੈ H B test. H B ਦੀ ਪ੍ਰੋਬਲਮ ਕਰਕੇ ਸਾਨੂੰ ਕੀ ਕੀ ਪ੍ਰੋਬਲਮਸ ਆਉਂਦੀਆਂ, ਅਸੀਂ ਮਾਰਨਿੰਗ ਵਿੱਚ ਵੀ ਮਾਰਨਿੰਗ ਪ੍ਰੇਅਰ ਵਿੱਚ ਦੱਸਦੇ ਰਹਿੰਦੇ ਹਾਂ, ਕਲਾਸ ਵਿੱਚ ਕਿਤਾਬਾਂ ਦੁਆਰਾ, ਪੜ੍ਹਾਈ ਦੁਆਰਾ ਟੀਚਰ ਤੁਹਾਨੂੰ ਇਸ ਬਾਰੇ ਦੱਸਦੇ ਰਹਿੰਦੇ ਆ। ਤੇ ਇਹਨਾਂ ਦੇ ਇਸ ਉਪਰਾਲੇ ਲਈ ਮੈਂ ਪੂਰੇ ਸਟਾਫ ਵੱਲੋਂ, ਪੂਰੀ ਕਮੇਟੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਅਸੀਂ ਉਮੀਦ ਕਰਦੇ ਹਾਂ ਕਿ ਨੈਕਸਟ ਟਾਈਮ ਵੀ ਜਦੋਂ ਤੁਸੀਂ ਕੋਈ ਕਿਸੇ ਚੀਜ਼ ਦੀ ਸ਼ੁਰੂਆਤ ਕਰੋਗੇ ਤੇ ਸਾਡੇ ਸਕੂਲ ਨੂੰ ਚੁਣੋਗੇ। ਸੋ ਵੰਸ ਅਗੇਨ ਸਾਰੀ ਆਏ ਹੋਏ ਮਹਿਮਾਨਾਂ ਦਾ, ਸਾਰੇ ਪਤਵੰਤੇ ਸੱਜਣਾਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਤੇ ਜੀ ਆਇਆਂ। Thank you.